ਤਾਂ ਭਾਗੀਰਥ ਸਿੰਘ ਮੀਨਾ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਮਾਨਸਾ ਦੇ ਵੱਲੋਂ ਪ੍ਰੈਸ ਨੋਟ ਜਾਰੀ ਕਰਦੇ ਹੋਏ ਦੱਸਿਆ ਗਿਆ ਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਨੂੰ ਗੈਂਗਸਟਰਵਾਦ, ਸੰਗਠਿਤ ਅਪਰਾਧ ਤੋਂ ਮੁਕਤ ਕਰਨ ਦੇ ਲਈ ਗੈਂਗਸਟਰਾਂ ਤੇ ਵਾਰ ਮੁਹਿੰਮ ਤਹਿਤ ਸਖਤ ਨੀਤੀ ਅਪਣਾਈ ਗਈ ਹੈ। ਇਸ ਮੁਹਿੰਮ ਤਹਿਤ 72 ਘੰਟਿਆਂ ਲਈ 'ਅਪਰੇਸ਼ਨ ਪਰਹਾਰ 2.0' ਸ਼ੁਰੂ ਕੀਤਾ ਗਿਆ, ਜਿਸ ਦੀ ਲੜੀ ਦੇ ਵਿੱਚ ਗੌਰਵ ਯਾਦਵ ਆਈਪੀਐਸ, ਮਾਨਯੋਗ ਡਾਇਰੈਕਟਰ ਜਨਰਲ ਪੁਲਿਸ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਮਾਨਸਾ ਅੰਦਰ ਹਰਜੀਤ ਸਿੰਘ IPS, Deputy Inspector General Police Bathinda Range ਦੀ ਅਗਵਾਈ 'ਚ ਮਾਨਸਾ ਪੁਲਿਸ ਵੱਲੋਂ ਵੱਡਾ ਐਕਸ਼ਨ ਲੈਂਦੇ ਹੋਏ 'ਅਪਰੇਸ਼ਨ ਪਰਹਾਰ 2.0' ਤਹਿਤ 2 ਐਸਪੀ, 7 ਡੀਐਸਪੀ, 12 ਮੁੱਖ ਅਫਸਰਾਨ, incharge staff Mansa, incharge anti narcotic cell ਸਮੇਤ ਕੁੱਲ 299 ਪੁਲਿਸ ਕਰਮਚਾਰੀ ਤੈਨਾਤ ਕਰਕੇ ਜ਼ਿਲ੍ਹੇ ਅੰਦਰ ਗੈਂਗਸਟਰ ਅਤੇ ਗੈਂਗਸਟਰਾਂ ਦੇ ਸਹਿਯੋਗੀਆਂ ਅਤੇ ਹੋਰ ਕ੍ਰਾਈਮ ਨੂੰ ਅੰਜਾਮ ਦੇਣ ਵਾਲੇ ਵਿਅਕਤੀਆਂ ਦੇ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ।
ਸਾਡਾ 'ਅਪਰੇਸ਼ਨ ਪਰਹਾਰ 2 ਜਿਹੜਾ ਹੈਗਾ ਇੱਕ ਅਸੀਂ ਚਲਾਇਆ, 72 ਘੰਟੇ ਦਾ ਇਹ ਆਪਰੇਸ਼ਨ ਹੈ। ਪਹਿਲਾਂ 'ਅਪਰੇਸ਼ਨ ਪਰਹਾਰ 1 ਕੀਤਾ ਗਿਆ ਸੀ, ਜਿਹਦੇ ਵਿੱਚ ਮਾਨਸੇ ਜ਼ਿਲ੍ਹੇ ਦੇ ਵਿੱਚ 150 ਦੇ ਕਰੀਬ ਜਿਹੜਾ ਹੈਗਾ ਕ੍ਰਿਮੀਨਲ ਵਿਅਕਤੀ ਜਿਹੜੇ ਸੀਗੇ, ਉਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ। ਔਰ ਅੱਜ ਵੀ ਜਿਹੜਾ ਹੈਗਾ 'ਅਪਰੇਸ਼ਨ ਪਰਹਾਰ 2 ਦੇ ਤਹਿਤ ਅੱਜ ਦੇ ਦਿਨ 60 ਦੇ ਕਰੀਬ ਵਿਅਕਤੀ ਜਿਹੜੇ ਨੇ, ਜਿਨ੍ਹਾਂ ਦਾ ਸਬੰਧ ਕ੍ਰਿਮੀਨਲ ਐਕਟੀਵਿਟੀਜ਼ ਦੇ ਨਾਲ ਹੈ, ਉਹਨਾਂ ਨੂੰ ਰਾਉਂਡ ਅਪ ਕੀਤਾ ਗਿਆ। ਔਰ ਇਸੇ ਦੇ ਤਹਿਤ ਰੇਲਵੇ ਸਟੇਸ਼ਨ ਦੀ ਅਚਨਚੇਤ ਚੈਕਿੰਗ ਜਿਹੜੀ ਹੈਗੀ ਅੱਜ ਕਰਵਾਈ ਗਈ। ਔਰ ਇਸ ਤੋਂ ਇਲਾਵਾ ਬਾਜ਼ਾਰਾਂ ਦੇ ਵਿੱਚ ਜਿਹੜਾ ਹੈਗਾ, ਮਾਰਕੀਟਸ ਦੇ ਵਿੱਚ ਐਂਟੀ ਸੈਬੋਟੇਜ ਚੈਕਿੰਗ ਤੇ ਜਿਹੜਾ ਹੈਗਾ ਦੁਕਾਨਾਂ ਦੇ ਵਿੱਚ ਜਿਹੜਾ ਗੈਰ ਕਾਨੂੰਨੀ ਚੀਜ਼ਾਂ ਦੀ ਚੈਕਿੰਗ ਕੀਤੀ ਜਾਵੇਗੀ। ਔਰ ਸ਼ਾਮ ਨੂੰ ਤੇ ਸਵੇਰੇ ਜਿਹੜਾ ਹੈਗਾ ਵੱਖ-ਵੱਖ ਸਮੇਂ ਤੇ ਜਿਹੜਾ ਹੈਗਾ ਸਟਰੋਂਗ ਨਾਕਾਬੰਦੀ ਕੀਤੀ ਜਾਏਗੀ ਤੇ ਲੋਕਾਂ ਦੀ ਜਿਹੜੀ ਹੈਗੀ ਆਵਾਜਾਈ ਦੇ ਵਿੱਚ ਜਿਹੜੇ ਕ੍ਰਿਮੀਨਲ ਵਿਅਕਤੀ ਨੇ, ਉਹਨਾਂ ਦੀ ਪਛਾਣ ਕਰਕੇ, ਚੈਕਿੰਗ ਕਰਕੇ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਸਰ, ਨਸ਼ੇ ਸਮਗਲਰਾਂ ਨੂੰ ਕੀ ਤਾੜਨਾ ਦੇਣਾ ਚਾਹੋਗੇ?
ਇਹ ਨਸ਼ੇ ਦੇ ਸਮਗਲਰਸ ਨੂੰ ਸਾਡਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਕਿ ਉਹ ਇਸ ਤਰੀਕੇ ਦੇ ਗੈਰ ਕਾਨੂੰਨੀ ਕੰਮਾਂ ਨੂੰ ਛੱਡ ਕੇ ਜਿਹੜਾ ਹੈਗਾ ਚੰਗੇ ਪਾਸੇ ਨੂੰ ਆਉਣ, ਕਿਉਂਕਿ ਸਰਕਾਰ ਦਾ ਰਵੱਈਆ ਔਰ ਪੁਲਿਸ ਦੀ ਜਿਹੜਾ ਐਕਸ਼ਨ ਹੈ, ਬਹੁਤ ਸਖਤੀ ਨਾਲ ਜਿਹੜਾ ਹੈਗਾ ਹੋ ਰਿਹਾ। ਔਰ ਇਸੇ ਦੇ ਤਹਿਤ ਜਿਹੜੇ ਵਿਅਕਤੀ ਜਿਹੜੇ ਨਸ਼ਿਆਂ ਦੇ ਕਾਰੋਬਾਰ ਨਾਲ ਪੈਸਾ ਕਮਾਉਂਦੇ ਨੇ, ਉਹਨਾਂ ਦੀਆਂ ਪ੍ਰੋਪਰਟੀਜ਼ ਵੀ ਅਟੈਚ ਕੀਤੀਆਂ ਜਾ ਰਹੀਆਂ ਨੇ ਔਰ ਉਹਨਾਂ ਦੀਆਂ ਗੈਰ ਕਾਨੂੰਨੀ ਜਗ੍ਹਾ ਜਾਂ ਪ੍ਰੋਪਰਟੀਜ਼ ਨੂੰ ਡਿਮੋਲਿਸ਼ ਵੀ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਇਸ ਕੰਮ ਤੋਂ ਜਿਹੜਾ ਹੈਗਾ ਬਾਜ਼ ਆ ਜਾਣਾ ਚਾਹੀਦਾ, ਨਹੀਂ ਤਾਂ ਜਿਹੜਾ ਪੁਲਿਸ ਦਾ ਤੇ ਕਾਨੂੰਨ ਦਾ ਜਿਹੜਾ ਐਕਸ਼ਨ ਹੈ, ਉਹ ਉਹਨਾਂ ਤੇ ਸਖਤੀ ਨਾਲ ਲਿਆ ਲਿਆ ਜਾ ਰਿਹਾ ਹੈ।
ਜਿਹਦੇ ਨਾਲ ਕਿ ਉਹਨਾਂ ਦੀ ਜ਼ਿੰਦਗੀ ਵੀ ਜਿਹੜੀ ਹੈਗੀ ਗਲਤ ਪਾਸੇ ਨੂੰ ਜਾਂਦੀ ਹੈ, ਉਹਨਾਂ ਦੇ ਬੱਚਿਆਂ ਤੇ ਪਰਿਵਾਰ ਤੇ ਜਿਹੜਾ ਹੈਗਾ ਮਾੜਾ ਇਫੈਕਟ ਪੈਂਦਾ। ਸੋ ਉਹਨਾਂ ਨੂੰ ਇਸ ਕੰਮ ਤੋਂ ਤੌਬਾ ਕਰ ਲੈਣੀ ਚਾਹੀਦੀ ਹੈ।
ਸਰ, ਮਾਨਸਾ ਜ਼ਿਲ੍ਹੇ 'ਚ ਹੋਰ ਕਿੱਥੇ ਕਿੱਥੇ ਇਸ ਤਰ੍ਹਾਂ ਦੀ ਅੱਜ ਐਕਟੀਵਿਟੀ ਸੀ?
ਇਹ ਐਕਟੀਵਿਟੀਜ਼ ਮਾਨਸੇ ਦੇ ਵਿੱਚ ਭਿੱਖੀ, ਸਰਦੂਲਗੜ੍ਹ, ਬੁਢਲਾਡਾ, ਇਹਨਾਂ ਜਿਹੜੀਆਂ ਸਬ ਡਿਵੀਜ਼ਨਲ ਬਲਾਕ ਲੈਵਲ ਤੇ ਜਿਹੜਾ ਹੈਗਾ ਇਹ ਐਕਸ਼ਨ ਜਿਹੜੇ ਅੱਜ ਕੀਤੇ ਜਾ ਰਹੇ ਨੇ ਔਰ ਪੁਲਿਸ ਵੱਲੋਂ ਜਿਹੜਾ ਹੈਗਾ ਅਲੱਗ-ਅਲੱਗ ਜਗ੍ਹਾ ਤੇ ਛਾਪੇਮਾਰੀ ਵੀ ਕੀਤੀ ਜਾ ਰਹੀ ਹੈ। ਅੱਜ ਅਰਲੀ ਮਾਰਨਿੰਗ ਜਿਹੜਾ ਹੈਗਾ ਸ਼ੱਕੀ ਵਿਅਕਤੀਆਂ ਦੇ ਘਰਾਂ ਤੇ ਜਿਹੜਾ ਹੈਗਾ ਰੇਡਸ ਕੀਤੀਆਂ ਗਈਆਂ, ਜਿੱਥੋਂ ਕਿ ਕਈ ਵਿਅਕਤੀਆਂ ਨੂੰ ਰਾਉਂਡ ਅਪ ਕੀਤਾ ਗਿਆ ਔਰ ਉਹਨਾਂ ਤੇ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਇੱਕ ਨਾ ਪੁਲਿਸ ਮੁਲਾਜ਼ਮ ਹੈ ਮਾਨਸਾ ਦਾ, ਉਸਨੇ ਇੱਕ ਸਿਵਲੀਅਨ ਤੋਂ ਲਿਫਟ ਲਈ ਤੇ ਉਸ ਤੋਂ ਬਾਅਦ ਉਹਨੂੰ ਬੇਹੋਸ਼ ਕਰਕੇ ਉਹਦੀ ਗੱਡੀ, ਅਸਲਾ ਸਾਰਾ ਕੁਝ ਲੁੱਟ ਕੇ ਲੈ ਗਿਆ ਤੇ ਹਜੇ ਤੱਕ ਕਾਰਵਾਈ ਨਹੀਂ ਹੋਈ, 48 ਘੰਟੇ ਹੋ ਚੁੱਕੇ।
ਇਹ ਕੋਈ ਇੰਪੋਸਟਰ ਵੀ ਹੋ ਸਕਦਾ ਹੈ। ਇਹਦੇ ਵਿੱਚ ਜਿਹੜਾ ਹੈਗਾ ਉਹ ਤਫਤੀਸ਼ ਕਰਕੇ ਜਿਹੜਾ ਹੈਗਾ ਅਸੀਂ ਜਿਹੜਾ ਕਾਰਵਾਈ ਕਰਕੇ ਉਹਨੂੰ ਪਛਾਣ ਕੇ ਜਿਹੜਾ ਹੈਗਾ ਉਹ 'ਤੇ ਸਖਤ ਕਾਨੂੰਨੀ ਐਕਸ਼ਨ ਲਵਾਂਗੇ।
ਸਰ, ਗੱਡੀ, ਅਸਲਾ ਸਾਰਾ ਕੁਝ ਪੁਲਿਸ ਮੁਲਾਜ਼ਮ ਦੇ ਘਰੋਂ ਰੋੜੀ ਤੋਂ ਬਰਾਮਦ ਹੋ ਚੁੱਕਿਆ, ਉਸ ਦੇ ਬਾਵਜੂਦ ਨਾ ਕਾਰਵਾਈ ਕਰਨਾ, ਤੁਹਾਨੂੰ ਨਹੀਂ ਲੱਗਦਾ ਵੀ ਕ੍ਰਾਈਮ ਕੀਤਾ ਤਾਂ ਉਹਨੂੰ ਇੰਨਾ ਸਪੇਅਰ ਕਿਉਂ ਕੀਤਾ ਗਿਆ?
ਇਹਦੇ ਜਿਹੜੇ ਟੋਟਲ ਫੈਕਟਸ ਨੇ ਐਸਐਸਪੀ ਸਾਹਿਬ ਤੋਂ ਤੁਸੀਂ ਜਿਹੜਾ ਪਤਾ ਕਰ ਸਕਦੇ ਹੋ, ਕਿਉਂਕਿ ਹੁਣੇ ਤੁਸੀਂ ਮੇਰੇ ਧਿਆਨ 'ਚ ਲਿਆਂਦਾ ਤੇ ਇਹਦੀ ਪੂਰੀ ਪ੍ਰੋਪਰ ਜਾਂਚ ਕਰ ਲਈ ਜਾਏਗੀ।